ਸੰਗਤ ਜੀ, ਇਹ ਵੀਡੀਓ ਨੂੰ ਜ਼ਰੂਰ ਵੇਖਣਾ ਤੇ ਆਪਣਾ ਕਮੈਂਟਾਂ ਵਿੱਚ ਸੁਝਾਅ ਜ਼ਰੂਰ ਦੇਣਾ। ਇਹ ਇਨਸਾਨ ਕਹਿ ਰਿਹਾ ਕਿ ਮੈਂ ਗ੍ਰੰਥੀ ਸਿੰਘ ਹਾਂ, ਗੁਰੂ ਘਰ ਡਿਊਟੀ ਵੀ ਕਰਦਾ ਤੇ ਜੋ ਮੈਨੂੰ ਇਸ ਭਾਈਚਾਰੇ 'ਚੋਂ ਆਣ ਕੇ ਮਿਲਿਆ ਹੈ, ਉਹ ਮੈਨੂੰ ਗੁਰੂ ਘਰ ਨਹੀਂ ਮਿਲਿਆ। ਆ ਵੇਖੋ, ਫਿਰ ਇਹਨੇ ਗੁਰਬਾਣੀ ਪੜ੍ਹੀ ਨਹੀਂ, ਜੇ ਪੜ੍ਹੀ ਹੈ ਤੇ ਫਿਰ ਇਸਨੇ ਵਿਚਾਰੀ ਨਹੀਂ ਹੈ। ਵੀਡੀਓ ਨੂੰ ਵੇਖਿਓ ਜ਼ਰੂਰ ਤੇ ਆਪਣਾ ਕਮੈਂਟਾਂ ਵਿੱਚ ਸੁਝਾਅ ਜ਼ਰੂਰ ਦੇਣਾ।
ਇੱਕ ਗੁਰਸਿੱਖ ਬੰਦਾ ਵਾਂ ਮੈਂ, ਤੇ ਜੋ ਇਲਜ਼ਾਮ ਲਾਉਂਦੇ ਨੇ ਮਸੀਹ ਭਾਈਚਾਰੇ ਤੇ ਕਿ ਇਹ ਧਰਮ ਬਦਲਦੇ ਨੇ, ਮੈਂ ਉਸ ਨੂੰ ਸਹੀ ਨਹੀਂ ਸਮਝਦਾ। ਮੈਂ ਇੱਕ ਸਿੱਖ ਵਾਂ ਤੇ ਸਿੱਖ ਹੀ ਹਾਂ। ਮੈਂ ਮਸੀਹ ਨੂੰ ਜਾਣਿਆ ਵਾ, ਉਸ ਨੂੰ ਚੱਖਿਆ ਵਾ, ਪਰ ਮੇਰਾ ਉਸ ਨੇ ਆਤਮਾ ਨੂੰ ਅੰਦਰ ਨੂੰ ਬਦਲਿਆ, ਮੇਰੇ ਪਰਿਵਾਰ ਨੂੰ ਬਦਲਿਆ, ਮੇਰੇ ਜੀਵਨ ਨੂੰ ਬਦਲਿਆ ਹੈ। ਉਹੀ ਸਿੱਖ ਹਾਂ, ਉਹੀ ਬਲਜਿੰਦਰ ਸਿੰਘ ਹੈ, ਉਹੀ ਮੈਂ ਜੱਟ ਸਿੱਖ ਹਾਂ। ਮੈਂ ਇੱਕ ਗ੍ਰੰਥੀ ਸਿੰਘ ਵੀ ਹਾਂ, ਨਾਲ ਇੱਕ ਗੁਰਦੁਆਰੇ ਦੀ ਸੇਵਾ ਵੀ ਕਰਦਾ ਸਾਂ। ਇੱਕ ਕਿਸਾਨ ਦਾ ਬੇਟਾ ਵਾਂ, ਇੱਕ ਫਾਰਮਰ ਵਾਂ। ਇਹ ਮਸੀਹ ਭਾਈਚਾਰੇ ਨੇ ਮੇਰਾ ਧਰਮ ਨਹੀਂ ਬਦਲਿਆ, ਸਗੋਂ ਜਦੋਂ ਪਤਾ ਲੱਗ ਗਿਆ ਦੁਨੀਆ ਨੂੰ ਕਿ ਇਸ ਦਾ ਘਰ ਪਰਿਵਾਰ ਚੰਗਾ ਹੋ ਗਿਆ ਹੈ, ਦੁਸ਼ਟ ਆਤਮਾ ਦੇ ਬੰਧਨਾਂ ਤੋਂ ਆਜ਼ਾਦ ਹੋ ਗਿਆ ਹੈ। ਜਿਸ ਦਿਨ ਮੈਂ ਚਰਚ 'ਚ ਗਿਆ ਸਾਂ ਤੇ ਚਰਚ ਤੋਂ ਆਉਣ ਤੋਂ ਬਾਅਦ ਮੇਰਾ ਧਰਮ ਦੁਨੀਆ ਵਾਲਿਆਂ ਬਦਲ ਦਿੱਤਾ। ਹਾਂ ਵੀ ਉਹ ਚਰਚ ਚਲਾ ਗਿਆ, ਉਹ ਕ੍ਰਿਸਚਨ ਬਣ ਗਿਆ।